ਮੇਰਾ ਸਕਰੀਨ ਦਾ ਨੰਬਰ ਆ ਚੁੱਕਾ ਹੈ, ਨੋਟ ਕਰ ਲਓ। ਜਦੋਂ ਕੋਈ ਗੱਲ ਪੁੱਛਣੀ, ਸਿੱਧਾ ਫੋਨ ਕਰਕੇ ਆਪਣੀ ਬਿਮਾਰੀ ਬਾਰੇ ਕੋਈ ਵੀ ਇਲਾਜ ਪੁੱਛ ਸਕਦੇ ਹੋ। ਦਰਸ਼ਕੋ, ਮੈਂ ਆਯੁਰਵੇਦ ਵਿੱਚ ਬੇਇਲਾਜ ਜੋੜਿਆਂ ਦਾ, ਆਯੁਰਵੇਦ ਵਿੱਚ ਅਸੀਂ ਜਿਨ੍ਹਾਂ ਨੂੰ ਸ਼ੁਕਰਾਣੂ ਘੱਟ ਹਨ ਜਾਂ ਨਿੱਲ ਹੋ ਚੁੱਕੇ ਹਨ ਜਾਂ ਉਹਨਾਂ ਨੂੰ ਕਮਨ ਹੈ, ਪ- ਪਤਨੀ ਕੋਲ ਜਾਂਦੇ ਹਨ, ਉੱਥੇ ਜਾ ਕੇ ਉਹਨਾਂ ਦਾ ਤਸੱਲੀ ਨਹੀਂ ਹੁੰਦੀ, ਮਨ ਖੁਸ਼ ਨਹੀਂ ਰਹਿੰਦਾ, ਘਰ ਵਾਲੀ ਵੱਖਰੀ ਦੁਖੀ, ਆਪ ਵੱਖਰਾ ਦੁਖੀ ਹੈ ਬੰਦਾ, ਫਿਰ ਗਲਤ ਮਲਤ ਦਵਾਈਆਂ ਦੇ ਸਹਾਰੇ ਲੈਂਦਾ ਹੈ। ਟਾਈਮ ਵੀ ਗੋਲੀਆਂ ਜਿਹੜੀਆਂ ਟੈਂਪਰੇਰੀ ਆਈਆਂ ਬਾਜ਼ਾਰ 'ਚ, ਉਹਨਾਂ ਦਾ ਸਹਾਰਾ ਲੈਂਦਾ ਹੈ। ਉਹਦੇ ਸਾਈਡ ਇਫੈਕਟ ਬਹੁਤ ਹਨ। ਆਯੁਰਵੇਦ 'ਚ ਕੋਈ ਸਾਈਡ ਇਫੈਕਟ ਵਾਲੀ ਦਵਾਈ ਨਹੀਂ ਹੁੰਦੀ। ਆਯੁਰਵੇਦ 'ਚ ਵੱਧ ਘੱਟ ਵੀ ਚਮਚਾ ਦਵਾਈ ਖਾਧੀ ਹੈ, ਨੁਕਸਾਨ ਨਹੀਂ ਕਰਦੀ। ਜਿਹੜੀ ਤੁਹਾਡੀ ਰਸੋਈ ਹੈ, ਘਰ ਦੇ ਰਸੋਈ ਸਾਰੀ ਆਯੁਰਵੈਦਿਕ ਹੈ, ਜਿੰਨਾ ਧਨੀਆ, ਜੀਰਾ, ਅਜਵਾਇਣ, ਸੌਂਫ, ਇਲਾਚੀ, ਦਾਲਚੀਨੀ, ਸਾਰਾ ਆਯੁਰਵੈਦਿਕ ਹੈ। ਇਹ ਦਵਾਈਆਂ ਅੰਗਰੇਜ਼ੀ ਨਾਲ ਵਰਤਣ ਦੀ ਬਜਾਏ ਆਯੁਰਵੇਦ ਦਵਾਈ ਤੇ ਬਲੀਵ ਕਰੋ। ਆਯੁਰਵੇਦ ਦਵਾਈਆਂ ਜਿਹੜੀਆਂ ਬਹੁਤ ਜ਼ਿਆਦਾ ਕਾਮਯਾਬ ਹਨ। ਇਸ ਤਰ੍ਹਾਂ ਇੱਕ ਥੈਰੇਪੀ ਮੈਂ ਸ਼ੁਰੂ ਕੀਤੀ ਹੈ, ਜਿਨ੍ਹਾਂ ਮ- ਲੋਕਾਂ ਦਾ ਲਿੰਗ ਛੋਟਾ ਪਤਲਾ ਰਹਿ ਗਿਆ ਹੈ, ਲਿੰਗ ਦਾ ਸਾਈਜ਼ ਵਧਾਉਣ ਵਾਸਤੇ, ਮੋਟਾਈ ਵਧਾਉਣ ਵਾਸਤੇ, ਪਾਵਰ ਵਧਾਉਣ ਵਾਸਤੇ, ਉਹ ਥੈਰੇਪੀ ਨਾਲ ਤਾਂ ਲਿੰਗ ਦਾ ਲੰਬਾਈ ਵੱਧ ਜਾਏਗੀ, ਮੋਟਾਈ ਵੱਧ ਜਾਏਗੀ। ਦਰਸ਼ਕ, ਇਹਨਾਂ ਕਹਿੰਦਾ ਦਾ ਧੰਨਵਾਦ। ਤੁਸੀਂ ਲੁਧਿਆਣਾ ਹਰ ਸੋਮਵਾਰ ਤੇ ਵੀਰਵਾਰ ਦੋ ਦਿਨ ਮੈਂ ਬੈਠਦਾ। ਜਦੋਂ ਮਰਜ਼ੀ ਆ ਕੇ ਤੁਸੀਂ ਫੋਨ ਕਰਕੇ ਸਿੱਧੇ ਆਓ, ਟਾਈਮ ਲਓ। ਬੱਸ ਸਟੈਂਡ ਦੇ ਸਾਹਮਣੇ ਲੁਧਿਆਣਾ ਡਾਇਮੰਡ ਹੋਟਲ ਹੈ, ਉਹਦੇ ਨੀਚੇ ਆਪਣਾ ਕਲੀਨਿਕ ਹੈ। ਇਹਨਾਂ ਕਹਿੰਦਾ ਸਾਹਿਬ ਧੰਨਵਾਦ। Dr. Balwinder Singh Walia Patti ਵਾਲੇ।